ਤੇ ਤੇ ਰੱਖਾਂਗੇ ਨਾ ਕੋਈ ਗੱਲ ਦੀ ਹੋਤ ਨਾ ਕਰੀ ਜੀ ਸਰ ਇਸ ਵੇਲੇ ਅਸੀਂ ਬਿਆਸਪਿੰਡ ਆਦਮਪੁਰ ਹਲਕੇ ਦੇ ਵਿੱਚ ਬਾਪੂ ਜੀ ਫੌਜਾ ਸਿੰਘ ਉਹਨੇ ਜਿਹੜੇ ਸਾਡਾ ਸਾਥ ਛੱਡ ਗਏ ਉਹ ਛੋੜਾ ਦੇ ਗਏ ਉਹਨਾਂ ਦੇ ਘਰ ਮੈਂ ਆਇਆ ਸੀਗਾ ਉਹਨਾਂ ਦੇ ਪੁੱਤਰ ਦੇ ਨਾਲ ਅਫਸੋਸ ਕਰਨ ਆਇਆ ਸੀਗਾ ਕਿਉਂਕਿ ਬਾਪੂ ਸਾਡੀ ਕੌਮ ਦਾ ਪੰਜਾਬ ਦਾ ਸਿੱਖ ਕੌਮ ਦਾ ਬਹੁਤ ਵੱਡਾ ਸਦਮਾਇਆ ਸੀਗੇ ਮੈਥਨ ਦੌਰਾਂ ਦੇ ਵਿੱਚ ਜਿਹੜਾ ਉਹਨਾਂ ਨੇ ਦੁਨੀਆ ਪੱਧਰ 'ਤੇ ਸਾਡਾ ਨਾਂ ਰੋਸ਼ਨ ਕੀਤਾ ਉਹਨਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ ਇਹ ਮੇਰਾ ਬੜਾ ਕੱਲ ਦਾ ਸਾਡਾ ਮਨ ਖਾਸ ਸੀ ਕੱਲ ਅਸੈਂਬਲੀ ਚੱਲਦੀ ਸੀਗੀ ਮੈਂ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਸੀਗੀ ਮੈਂ ਆਦਮਪੁਰ ਹਲਕੇ ਦਾ ਅੰਚਾਸ ਸੀਗਾ ਉਦੋਂ ਮੈਂ ਬਾਪੂ ਜੀ ਦੇ ਤਾਬੇ ਤੋਂ ਕਈ ਵਾਰ ਮਦਦ ਜੜੀ ਰੋਟੀ ਖਾਧੀ ਕਿ ਬਾਪੂ ਦਾ ਤਾਬਾ ਜਦੋਂ ਇੱਥੋਂ ਖਾਣੇ ਬਾਪੂ ਜੀ ਉਹ ਇੱਥੇ ਨਹੀਂ ਉਹ ਤਾਂ ਬੜਾ ਮਿਲੂ ਦਿਲ ਕਰਦਾ ਸੀ ਉਹ ਕੈਨੇਡਾ ਗਏ ਸੀ ਜੀ ਇਸ ਕਰਕੇ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਾਪੂ ਜੀ ਨੂੰ ਸੱਦਾ ਦੇ ਫੁੱਲ ਭੇਟ ਕਰਨਾ ਹੈ ਔਰ ਪਰਿਵਾਰ ਨੂੰ ਕਹਿਣਾ ਹੈ ਕਿ ਇਹ ਪਰਿਵਾਰ ਦੇ ਇਹ ਸਾਡੀ ਬਹੁਤ ਵੱਡੀ ਇਮਾਨਤ ਹੈ ਇਹਨਾਂ ਨੂੰ ਕਦੀ ਵੀ ਕਿਸੇ ਵੀ ਕਿਸਮ ਦੀ ਲੋਡ ਪਵੇ ਕਦੀ ਵੀ ਕੋਈ ਕਈ ਕਿਸਮ ਦੀ ਇਹਨਾਂ ਨੂੰ ਲੋਡ ਪਵੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਹਮੇਸ਼ਾ ਹੀ ਇਹਨਾਂ ਦੇ ਨਾਲ ਰਹੂਗੀ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਹਾਂਗੇ ਉਦੋਂ ਜਿੰਨਾ ਚਿਰ ਤੱਕ ਸਾਡੇ ਸਾਹ ਨੇ ਬਾਪੂ ਜੀ ਨੂੰ ਉਹਨਾਂ ਤੱਕ ਭੁੱਲਿਆ ਨਹੀਂ ਜਾ ਸਕਦਾ ਪਤਵਾਦ ਬੜਾ ਵੱਡਾ ਬੜੇ ਹੌਸਲੇ ਵਾਲਾ ਪਤਵਾਦ ਹੈ ਸੋ ਮੈਂ ਮਤਲ ਆ ਕੇ ਮੇਰਾ ਮਨ ਦੁਖੀ ਆਉਂਦਾ ਪਰ ਖਾਂਤ ਵੀ ਹੋ ਗਿਆ ਕਿ ਮੈਂ ਉਹਨਾਂ ਦੇ ਪੁੱਤ ਨੂੰ ਮਿਲ ਲਿਆ 114 ਸਾਲ ਦੀ ਉਮਰ ਜਿਹੜੀ ਅੱਜ ਦੇ ਯੋਗ ਵਿੱਚ ਅੱਜ ਦੇ ਯੋਗ ਦੇ ਤੇ ਕੋ 70 75 ਤੋਂ ਨਹੀਂ ਵੱਧ ਉਹਦੇ ਵੀ ਬਹੁਤ ਰੌਚਕ ਗੱਲ ਹੈ ਕਿ ਉਹਨਾਂ ਦੌੜਨਾ 80 ਸਾਲ ਤੋਂ ਬਾਅਦ ਕੀਤਾ ਬਿਲਕੁਲ ਮਤਲ ਇਹ ਆਪਣੇ ਆਪ ਦੇ ਇਤਿਹਾਸ ਰਿਕਾਰਡ ਹੈ ਕਿ ਬੰਦਾ ਦੇਖੋ ਕਿਸ ਮਿੱਟੀ ਦਾ ਬਣਿਆ ਹੋਗਾ ਕਿ ਜਿਹਨੇ 80 ਸਾਲ ਦੀ ਉਮਰ ਕੋ ਬਾਦ ਦੌੜ ਕੇ ਸਾਡਾ ਨਾਂ ਸਿੱਖ ਕੌਮ ਦਾ ਆਪਣੇ ਪਰਿਵਾਰ ਦਾ ਤਾਂ ਉਹਨਾਂ ਨੇ ਕੀਤਾ ਹੀ ਜਿੰਦ ਦੇ ਦਾ ਤੇ ਕੀਤਾ ਹੀ ਪੰਜਾਬ ਦਾ ਤੇ ਕੀਤਾ ਹੈ ਪਰ ਜਿੱਥੇ-ਜਿੱਥੇ ਵੀ ਦੁਨੀਆ ਦੇ ਕਿਸ ਹਿੱਸੇ ਦੇ ਸਿੱਖ ਵੱਸਦਾ ਸਾਡੀ ਸਿੱਖ ਕੌਮ ਦਾ ਉਹਨਾਂ ਨੇ ਨਾਂ ਰੋਸ਼ਨ ਕੀਤਾ ਸੋ ਮੇਰਾ ਬਾਪੂ ਜੀ ਨੂੰ ਮੇਰਾ ਸਿਰ ਝੁਕਦਾ ਮੈਂ ਉਹਨਾਂ ਨੂੰ ਸੰਦਾ ਦਿੱਲੀ ਦੇ ਨਾਂ ਆਂ ਉਦ ਮੈਂ ਉਹਨਾਂ ਦੇ ਪ੍ਰਵਾਦ ਦੇ ਨਾਲ ਅਫਸੋਸ ਜਿੱਦਕ ਵੱਲ ਸਾਹਿਬ ਜਿੱਦਕ ਕੱਲ ਚੱਬੇਵਾਲ ਸਾਹਿਬ ਆਈ ਸੀਓ ਕਹਿੰਦੇ ਸੀ ਇੱਕ ਯਾਦਗਾਰ ਬਣਾਈ ਜਾਏਗੀ ਫੋਦਾ ਸਿੰਘ ਹੋਰਾ ਦੇ ਨਾਂ ਤੇ ਤਾਂ ਕਿ ਆਉਣ ਵਾਲੀ ਪੀੜ੍ਹੀ ਇਸ ਸਰਦਾਰ ਦੇ ਕਾਰਬੂਰੇਟਰ ਨੂੰ ਯਾਦ ਰੱਖ ਸਕਣ ਨਹੀਂ ਨਹੀਂ ਬਹੁਤ ਤੋਂ ਵਧੀਆ ਉਹਨਾਂ ਨੇ ਕਿਹਾ ਇਹ ਯਾਦਗਾਰ ਬਣਨੀ ਚਾਹੀਦੀ ਹੈ ਉਹਦਾ ਮੈਂ ਵੀ ਮੁਖਵੰਤੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿਉਂਕਿ ਜੇ ਇਹਨਾਂ ਵੱਡੇ ਬੰਦਿਆਂ ਦੀ ਆਪਾਂ ਯਾਦਗਾਰਾਂ ਨਹੀਂ ਬਣਾਉਂਦੇ ਤੇ ਫਿਰ ਤੇ ਜਦ ਕੁਛ ਨਹੀਂ ਬਰਉਣੀ ਚਾਹੀਦੀ ਸਾਨੂੰ ਉਹ ਬਣਾਉਣਗੇ ਵੀ ਮਾਨ ਸਾਹਿਬ ਤੇ ਆਪ ਖੇਡਾਂ ਦੀ ਬੜੇ ਚਕੀਨ ਨੇ ਬੜਾ ਖੇਡ ਖੇਡਾ ਦਾ ਬੜਾ ਪਿਆਰ ਕਰਦੇ ਆ ਸੋ ਮੈਂ ਵੀ ਮਾਨ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਨੂੰ ਮਤਲਬ ਜਿਹੜਾ ਉਹਨਾਂ ਦੀ ਯਾਦਗਾਰ ਜਿਹੜੀ ਆ ਉਹ ਬਣਾਉਣੀ ਚਾਹੀਦੀ ਆ ਉਹ ਕਿਉਂਕਿ ਅਦਾਜ ਕਮਾਦ ਦੀ ਇਸ ਏਰੀਆ ਦੇ ਵਿੱਚ ਆ ਟੀਨੂ ਜੀ ਇਸ ਏਰੀਆ ਦੇ ਵਿੱਚ ਆ ਅਸੀਂ ਸਾਦੇ ਮਿਲ ਕੇ ਜਿਹੜਾ ਉਹ ਸੀਐਮ ਸਾਹਿਬ ਨਾਲ ਗੱਲ ਕਰਾਂਗੇ ਕਿ ਯਾਦਗਾਰ ਜਿਹੜੀ ਉਹਨਾਂ ਦੀ ਬਣਾਈ ਚਾਹੀਦੀ ਠੀਕ ਹੈ ਤੁਹਾਨੂੰ ਪਤਾ ਹੈ ਪਿਛੋਕੜ ਉਹ ਪਿੰਨੂ ਵੀ ਪਾੜ ਲੇਤਾ ਹੈ ਜਦ ਵੀ ਗੱਡੀ ਦੇ ਨਾਲ ਬਾਬਾ ਦਾ ਐਕਸੀਡੈਂਟ ਹੋਇਆ ਸੀ ਕੀ ਕਹਿਣਾ ਚਾਹੁੰਦੇ ਤੁਸੀਂ ਦੇਖੋ ਜੀ ਇਹ ਤਾਂ ਪੰਜਾਬ ਪੋਰਟਸ ਦੀ ਬਹੁਤ ਬਹਾਦਰੀ ਆ ਬਹੁਤ ਵਧੀਆ ਜਿੱਦਾਂ ਵੀ ਨਹੀਂ ਤਾਂ ਅਸੀਂ ਤਾਂ ਕਹਿਤਾ ਸੀ ਜੋ ਵੀ ਕੋਸ਼ਿਸ਼ ਆ ਤੇ ਚਲੋ ਬਾਪੂ ਜੀ ਠੀਕ ਹੋ ਜਾਂਦੇ ਪਏ ਅਸੀਂ ਨਹੀਂ ਕਾਰਵਾਈ ਕਰਾਉਣੀ ਚਾਹੁੰਦੇ ਕਿਸੇ ਦਾ ਪਰ ਜਦੋਂ ਵੀ ਕੱਲ ਗੱਲ ਹੀ ਇੰਨੀ ਵੱਧ ਗਈ ਜੋ ਵੀ ਕੋਸ਼ਿਸ਼ ਸੀ ਫੇ ਤਾਂ ਥੋੜਾ ਜਿਹਾ ਵੀ ਪੋਰਟਸ ਨੇ ਵੀ ਜ਼ਿਆਦਾ ਕੋਸ਼ਿਸ਼ ਕੀਤੀ ਤਾਂ ਰੋਪੀ ਫੜਿਆ ਗਿਆ ਤੇ ਇਦਾਂ ਇਹ ਇਦਾਂ ਦੇ ਰੋਪੀਆਂ ਨੂੰ ਜਿਹੜੇ ਹਿੱਟ ਕਰਦੇ ਆ ਹਿੱਟ ਐਂਡ ਰਨ ਜਿਹੜੇ ਕਰਦੇ ਉਹਨਾਂ ਨੂੰ ਜ਼ਿਆਦਾ ਮਿਲਣੀ ਚਾਹੀਦੀ ਆ ਨਾ ਬਿਲਕੁਲ ਚਾਹੀਦਾ ਨਹੀਂ ਸੀ ਉਹਨੂੰ ਕਿ ਮੌਕੇ ਤੇ ਖੜਾ ਹੋਉਂਦਾ ਉਹਨਾਂ ਨੂੰ ਹਸਪੀਟਲ ਲੈ ਕੇ ਚਾਉਂਦਾ ਬਿਲਕੁਲ ਬਹੁਤ سارے ਸਵਾਲ ਉਹਦੇ ਉੱਪਰ ਖੜੇ ਹੁੰਦੇ ਕਿਉਂਕਿ ਉਹ ਆਪ ਜਿਹੜਾ ਕਨੇਡੀਅਨ ਹੈ ਥੋੜੀ ਸਮੇਂ ਲਈ ਭਾਰਤ ਆਇਆ ਸੀ ਦੇਖੋ ਜੀ ਉਹ ਉਸੇਗਾ ਵੀ ਯੰਗ ਮੈਨ ਮੇਰੇ ਖਿਆਲ ਜੀ ਗੱਡੀ ਸੀ ਉਹਦੇ ਹਾਂ ਜੀ ਉਸੇਗੀ ਵੀ ਉਹ ਗੱਡੀ ਵੀ ਵੱਡੀ ਉਹਦੇ ਥੱਲੇ ਸੀਗੀ ਜੀ ਥੋੜਾ ਜਿਹਾ ਯੰਗ ਮੈਨ ਨੂੰ ਹੁੰਦਾ ਬਈ غرੂਰ ਜਿਆ ਹੋ ਜਾਂਦਾ ਬਈ ਮੈਂ ਪੈਸਾ ਕਿ ਜੇ ਉਹ ਪਰ ਗਲਤੀ ਵੀ ਇਸ ਇਸ ਕੌਮਰ ਚ ਹੀ ਹੁੰਦੀ ਹਰੇਕ ਬੰਦੇ ਤੋਂ ਤੇ ਜੇ ਉਹ ਮਾੜੀ ਜੀ ਗਲਤੀ ਬਾਪੂ ਜੀ ਵੀ ਹੋਣੀ ਆਪਣਾ ਕੋਈ ਨਾਂ ਇਦਾਂ ਹੁੰਦੀ ਆ ਤੇ ਉਹਦਾ ਵੀ ਹੁਣ ਹੁਣ ਉਹਦਾ ਵੀ ਤਾਂ ਦੇਖੋ ਕਿੰਨਾ ਉਹਨੂੰ ਸਜ਼ਾ ਹੋਊਗੀ ਕੀ ਕੁਝ ਹੋਊਗਾ ਇੱਕ ਮਿੰਟ ਦੀ ਗੱਲ ਆ ਜੀ ਜੇ ਉਹ ਖੜਾ ਹੋ ਕੇ ਉਹਨੂੰ ਕੋ ਚੱਕ ਲੈਂਦਾ ਕੋ ਰੱਖ ਲੈਂਦਾ ਕੁਝ ਵੀ ਨਹੀਂ ਹੋਣਾ ਸੀ ਹੈਨਾ ਅਸੀਂ ਤਾਂ ਆਪ ਕਹਿੰਨੇ ਆ ਵੀ ਚਲੋ ਹੋ ਸਕਦਾ ਬਾਪੂ ਜੀ ਹੁਣਾਂ ਨੂੰ ਸਿਆਣੇ ਬੰਦੇ ਨੂੰ ਇਦਾਂ ਉਦਾਂ ਜੋ ਵੀ ਕੁਝ ਆ ਫੇ ਰੋਡ ਤੇ ਬੰਦਾ ਸਾਰੇ ਗੱਡੀ ਚਲਦੀ ਆ ਪਰ ਉਹਨੇ ਗਲਤੀ ਤਾਂ ਇਹ ਕੀਤੀ ਨਾ ਵੀ ਸਮਝਿਆ ਹੀ ਕੁਛ ਨਹੀਂ ਹੁਣ ਕਿੰਨੇ ਆਪਣੇ ਐਕਸੀਡੈਂਟ ਹੁੰਦੇ ਆ ਗੱਡੀਆਂ ਦਾ ਟਰੇਸ ਹੀ ਨਹੀਂ ਹੁੰਦੀਆਂ ਹੈਨਾ ਲੋਕੀ ਜੋ ਵੀ ਕੁਛ ਮਰਜੀ ਆ ਵੀ ਇਦਾਂ ਨਹੀਂ ਕਰਨ ਚਾਹੀਦੀ ਐ ਤੇ ਸਜ਼ਾ ਤਾਂ ਮਿਲਣੀ ਚਾਹੀਦੀ ਉਹਨੂੰ ਹਾਂ ਇੱਕ ਇੱਕ